ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਆਪਾਂ ਬਲੌਗ ਸ਼ੁਰੂ ਕਰਦੇ ਹਾਂ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਹਾਂਜੀ, ਹੁਣ ਆਪਾਂ ਸਬਜ਼ੀ ਧਰਨ ਦੀ ਤਿਆਰੀ ਕਰਦੇ ਸੀਗੇ ਤੇ ਕੱਪੜੇ ਮਹਾ ਧੁੱਪ ਜੀ 'ਚ ਖਿੱਚਦਾ ਨਾ, ਜਿਹੜੇ ਸੁੱਕ ਗਏ ਸੀ ਉਹ ਲਾਤੇ ਸੀਗੇ ਤੇ ਦੂਸਰੇ ਰਹਿ ਗਏ, ਕਿਉਂਕਿ ਹਰ ਰੋਜ਼ ਹੀ ਦੋ ਆਹ ਬਾਰਾਂ ਵੱਜ ਜਾਂਦੇ ਨੇਗੇ ਧੁੱਪੇ ਨਾ ਸੁੱਕਣੇ ਪਾਉਣ ਨੂੰ, ਕਿਉਂਕਿ ਕੰਮ ਧੰਦੇ 'ਚ ਬਸ ਇੰਨਾ ਟਾਈਮ ਹੋ ਜਾਂਦਾ ਗਾ ਨਾ। ਇਦੋਂ ਪਹਿਲਾਂ ਕੱਪੜੇ ਨਹੀਂ ਪੈਂਦੇ, ਨਾ ਹੀ ਧੁੱਪ। ਧੁੱਪ ਤਾਂ ਚਲੋ ਵਧੀਆ ਹੁੰਦੀ ਹੈਗੀ ਹਜੇ ਨਾ, ਸੁੱਖ ਨਾਲ ਐਤਕੀ ਤਾਂ ਰੱਬ ਭੁੱਲਿਆ ਹੋਇਆ ਹੈਗਾ ਧੁੰਦਾਂ ਨੂੰ, ਜੇ ਇਸ ਤਰ੍ਹਾਂ ਹੀ ਭੁੱਲਿਆ ਰਹੇ। ਪਰ ਧੁੰਦਾਂ ਵੀ ਚਾਹੀਦੀਆਂ ਨੇ, ਫਿਰ ਕਹਿੰਦੇ ਨੇ ਕਣਕਾਂ ਨਹੀਂ ਹੁੰਦੀਆਂ ਹੈਗੀਆਂ ਨਾ। ਤੇ ਆਹ ਕੱਪੜੇ ਮੈਂ ਕੁਛ ਲਾ ਕੇ ਰੱਖਤੇ, ਜਿਹੜੇ ਫਿਰ ਜਦੋਂ ਠੰਡ ਲੱਗਦੀ ਹੈ ਚੱਕ ਕੇ ਲੈ ਲੈਂਦੇ ਹੈਗੇ, ਜਦੋਂ ਗਰਮੀ ਆਉਂਦੀ ਹੈਗੀ ਲਾ ਕੇ ਤਾਰ ਤੇ ਟੰਗ ਦਿੰਦੇ ਹੈਗੇ। ਤਾਰ ਭਰੀ ਹੋਈ ਰਹਿੰਦੀ ਹੈ ਕੱਪੜਿਆਂ ਨਾਲ, ਕਦੇ ਸ਼ਾਲ ਟੰਗ ਤਾ, ਕਦੇ ਕੋਟੀ ਟੰਗਤੀ ਹੈ ਨਾ, ਇਸ ਤਰ੍ਹਾਂ ਹੀ ਹੋਈ ਜਾਂਦਾ ਗਾ। ਤੇ ਹੁਣ ਆਪਾਂ ਬਲੌਗ ਸ਼ੁਰੂ ਕਰਦੇ। ਮੈਂ ਸਬਜ਼ੀ ਕੱਟਦੀ ਸੀਗੀ, ਸਬਜ਼ੀ ਮੈਂ ਗਾਜਰਾਂ ਦੀ ਕੱਟਦੀ ਹੈਗੀ, ਫਿਰ ਆਲੂ ਕੱਟੂੰਗੀ, ਫਿਰ ਸਬਜ਼ੀ ਬਣਾਉਂਦੇ ਆ। ਹੈ ਨਹੀਂ ਗਈ ਘਰੇ, ਇੱਧਰ ਹੀ ਸੀਗੇ ਦੁਕਾਨ 'ਚ ਹੀ, ਦੁਕਾਨ 'ਚ ਹੀ ਸੀ। ਪਹਿਲਾਂ ਮੈਂ ਛਾਂ 'ਚ ਬੈਠੀ ਸੀਗੀ ਤੇ ਹੁਣ ਠੰਡ ਲੱਗਦੀ ਹੈਗੀ ਨਾ, ਹੁਣ ਮੈਂ ਧੁੱਪੇ ਭਲੂੰਗੜੀ ਖਿੱਚਦੀ ਹੈਗੀ। ਇੱਕ ਮੰਜਾ ਕਰ ਲੈਂਦੀ ਹਾਂ। ਬੀਬੀ ਕਹਿੰਦੀ ਸੀ, ਫੋਨ ਕਰਿਆ ਸੀ, ਕਹਿੰਦੀ ਮੈਂ ਆਉਣੀ ਹੈਗੀ, ਤੇ ਉਹਨੇ ਪਤਾ ਨਹੀਂ ਮੋਢੇ ਮੂਢੇ ਕੱਢਣੇ ਨੇ, ਕਹਿੰਦੀ ਮੈਂ ਮਾੜਾ ਜਿਹਾ ਇੱਧਰ ਆ ਕੇ ਪੁੱਛ ਦੱਸ ਕੇ ਨਾ ਵੀ ਸੌਖਾ ਹੋ ਜਾਂਦਾ ਕੰਮ ਕਰਨਾ। ਜਦੋਂ ਆਪਾਂ ਇਕੱਠੇ ਇੱਕ ਦੂਜੇ ਦੀ ਸਲਾਹ ਨਾਲ ਕਰਦੇ ਨਾ, ਉਹ ਕੰਮ ਵਧੀਆ ਲੱਗਦਾ ਹੈਗਾ ਨਾ। ਜੇ ਆਪਾਂ ਇਕੱਲੇ ਕਰਾਂਗੇ ਕਈ ਵਾਰ ਫਿਰ ਉਹ ਗਲਤ ਵੀ ਹੋ ਜਾਂਦਾ, ਫਿਰ ਆਪਾਂ ਨੂੰ ਐਂ ਜਿਹੇ ਹੋ ਜਾਂਦਾ ਵੀ ਕਿਸੇ ਨੂੰ ਪੁੱਛ ਨਾ ਲਿਆ ਨਾ, ਫਿਰ ਕੰਮ ਦੁਬਾਰਾ ਕਰਨਾ ਔਖਾ ਹੈਗਾ। ਤੇ ਕਹਿੰਦੀ ਮੈਂ ਇੱਧਰ ਹੀ ਆ ਜਾ, ਮੈਂ ਹਾਂ ਆ ਜਾ, ਮੈਂ ਤੈਨੂੰ ਕਿਹੜਾ ਕਿਹਾ ਵੀ ਨਾ ਨਾ। ਤੇ ਇਹਨੇ ਮੋਢੇ ਕੱਢਣੇ ਸੀਗੇ ਫਿਰ ਗਲੇ ਤੇ ਨਾ, ਮੋਢਿਆਂ ਤੱਕ ਲੈ ਗਈ ਹੋਊਗੀ। ਨਵੀਂ ਨੇ ਤਾਂ ਹਜੇ ਤਿੰਨ ਦਿਨ ਹੋ ਗਏ ਹੱਥ ਨਹੀਂ ਲਾਇਆ ਹੈਗਾ, ਹੁਣ ਦੇਖੋ ਜੇ ਬੈਠੂਗੀ। ਚਲੋ ਜੀ, ਹੁਣ ਆਪਾਂ ਖਿੱਚਦੇ ਹਾਂ ਮੰਜਾ ਧੁੱਪੇ, ਨਾਲੇ ਦੋ ਮਿੰਟ ਬੈਠਾਂਗੇ, ਗੱਲਾਂ ਬਾਤਾਂ ਕਰਾਂਗੇ ਨਾ, ਤੇ ਨਾਲੇ ਆਪਾਂ ਆਪਦੇ ਕੰਮ ਧੰਦੇ ਕਰਦੇ। ਲਓ ਜੀ, ਆਪਾਂ ਬਣਾਉਂਦੇ ਹੈਗੇ ਹੁਣ ਸਬਜ਼ੀ। ਆਹ ਤਾਂ ਤੇਲ ਅੱਜ ਮੈਂ ਨਵਾਂ ਚੱਕ ਲਈ,
ਫਿਰ ਕਹਿੰਦਾ ਮੈਂ ਵੀ ਇਹੀ ਵਰਤੇ ਸੀ।
ਤੇਲ ਇੱਥੇ ਹੀ ਪਿਆ ਹੈਗਾ। ਮੈਂ ਦੋ ਬੋਤਲਾਂ ਜਿਹੀਆਂ ਲੀਟਰ ਲੀਟਰ ਵਾਲੀ ਭਰ ਕੇ ਰੱਖ ਲੈਣੀ ਹੁੰਦੀ ਹੈਗੀ, ਫਿਰ ਉਹ ਵਰਤਣੀਆਂ ਸੌਖੇ ਨਾਲ ਰੁਲਦਾ ਨਹੀਂ ਹੈਗਾ ਨਾ। ਜੇ ਆਪਾਂ ਕਿਸੇ ਭਾਂਡੇ 'ਚ ਪਾਉਂਦੇ ਉਹ ਢੱਕਣ ਉੱਪਰੋਂ ਲੈ ਜਾਂਦਾ ਹੈਗਾ, ਬੋਤਲ 'ਚ ਠੀਕ ਰਹਿੰਦਾ ਹੈਗਾ, ਠੀਕ ਠੀਕ ਜੀ ਪੈਂਦਾ ਹੈਗਾ। ਤੇ ਇੱਧਰ ਮੈਂ ਕੋਲੇ ਦੁੱਧ ਰੱਖ ਲਿਆ, ਨਾਲੇ ਮੈਂ ਮੈਂ ਸਬਜ਼ੀ ਰੱਖ ਲੈਣੀ ਹੈਗੀ। ਤੇ ਹੌਲੀ ਹੌਲੀ ਇਹ ਤੇ ਸਬਜ਼ੀ ਬਣੀ ਉਹ ਤੇ ਦੁੱਧ ਬਣ ਜੂਗਾ ਨਾ। ਕੋਲ ਖੜੇ ਤੋਂ ਦੁੱਧ ਕੋਲੇ ਖੜੇ ਵੀ ਨਾ ਕਰਿਆ ਨਹੀਂ ਜਾਂਦਾ ਹੈਗਾ, ਮੱਲੋ ਮੱਲੀ ਨਿਕਲ ਜਾਂਦਾ। ਸਾਡਾ ਕਈ ਦਿਨ ਹੋ ਗਏ ਦੁੱਧ ਨਿਕਲਦੇ ਨੂੰ, ਨਾਲੇ ਗੈਸ ਤੇ ਰੱਖਦੀ, ਗੈਸ ਤੇ ਵੀ ਨਿਕਲ ਜਾਂਦਾ ਹੈਗਾ। ਹੁਣ ਆਪਣਾ ਤੇਲ ਹੋ ਗਿਆ ਗਰਮ, ਥੋੜੀ ਜਿਹੀ ਮੈਂ ਪਾਉਂਗੀ ਇਹ 'ਚ ਜਮੈਣ। ਜਮੈਣ ਨਾਲ ਜਿਹੜੀ ਗਾਜਰਾਂ ਦੀ ਸਬਜ਼ੀ ਹੈ ਬਹੁਤ ਵਧੀਆ ਬਣਦੀ ਹੈਗੀ ਨਾ।
ਕਈ ਬਾਅਦ ਚ ਵੀ ਪਾ ਦਿੰਦੇ ਨੇ ਨਾ। ਤੇ ਇੱਧਰ ਆਪਾਂ ਮਸਾਲੇ ਦੇ ਵਿੱਚ ਅਦਰਕ ਤੇ ਉਹ ਟਮਾਟਰ ਨਹੀਂ ਕੱਟਿਆ ਹੈਗਾ, ਟਮਾਟਰ ਤਾਂ ਮੈਂ ਬਾਅਦ ਚ ਹੀ ਪਾਉਂਗੀ। ਹੁਣ ਲਿਆਉਣੀ ਇਹਨੇ ਮਸਾਲਾ ਭੁੱਜਦੇ ਭੁੱਜਦੇ।
ਨਾ ਪਾਓ,
ਕਿਆ
ਹਰੀਆਂ ਮਿਰਚਾਂ ਪਾ ਲਓ ਤੁਸੀਂ।
ਕੱਲੀਆਂ
ਹੂੰ।
ਢੱਕਣ ਬਦਲ ਕੇ ਲਾਤੇ ਲਿਆਵਾਂ ਚੱਕ ਕੇ ਹੈ ਨਾ, ਹਜੇ ਤਾਂ ਹੁਣੀ ਰੱਖਿਆ ਹੈਗਾ।
ਆਉਣ ਵਾਲੀ ਹੈ।
ਅੱਜ ਮੈਂ ਫਰਿੱਜ ਬੰਦ ਕਰਕੇ ਭੁੱਲ ਗਈ।
ਹੂੰ, ਮੈਂ ਚਲਾਇਆ।
ਵਧੀਆ ਨਹੀਂ ਤਾਂ ਯਾਦ ਕਰ ਲੈ, ਮੈਂ ਕਿਹੜਾ ਮੁੜ ਕੇ ਅੰਦਰ ਵੜੀ ਆ।
ਆਏ ਨੀ ਬੀਬੀ ਨਾਲੇ।
ਪਤਾ ਨਹੀਂ ਘਟਾ ਲਏ ਹੋਣਗੇ। ਕਹਿੰਦੇ ਮੈਨੂੰ ਕੁੰਡਿਆਂ ਦਾ ਨਹੀਂ ਪਤਾ ਲੱਗਦਾ ਹੈਗਾ, ਮੈਂ ਕਿਵੇਂ ਘਟਾਵਾਂ। ਮੈਂ ਇੱਧਰ ਆ ਜਾ। ਮੈਂ ਦੱਸ ਵੀ ਮੈਂ ਤੈਨੂੰ ਹੁਣ ਐ ਕਹੂੰ ਵੀ ਨਾ ਤੂੰ ਆ ਜਾ, ਕੱਲੀ ਹੋਈ ਆ। ਮੈਂ ਕਿਹਾ ਮੈਂ ਆ ਜਾ ਭਾਈ, ਮੈਂ ਕੁੰਡੇ ਘਟਾਉਣੇ ਨੇ, ਕਹਿੰਦੀ ਮੈਨੂੰ ਪਤਾ ਨਹੀਂ ਲੱਗਦਾ।
ਭੁੱਲ ਜਾਂਦਾ ਜਦੋਂ ਬਾਹਲੇ ਟਾਈਮ ਬਾਅਦ ਹੁੰਦਾ।
ਜੇ ਤਾਂ ਮੂਹਰੇ ਆਪਣੇ ਦੇਖਣ ਨੂੰ ਪਿਆ ਹੋਵੇ ਨਾ, ਫਿਰ ਤਾਂ ਆਪਾਂ ਉਦੋਂ ਦੇਖ ਲੈਣੇ ਹੁੰਦੇ ਹੈਗੇ ਨਾ, ਕਾਫੀ ਟਾਈਮ ਬਾਅਦ ਯਾਦ ਨਹੀਂ ਰਹਿੰਦਾ ਹੈਗਾ ਕੁਝ ਵੀ। ਉਹ ਤਾਂ ਮੈਂ ਦੱਸਤਾ ਤੀ, ਮੈਂ ਐਂ ਕਰ ਲਾ, ਪਰ ਫਿਰ ਵੀ ਕਹਿੰਦੀ ਚੱਲ ਮੈਂ ਇੱਧਰ ਆ ਜਾਣੀ। ਮੈਂ ਆ ਜਾ, ਕੁਛ ਕਰਨ ਲੱਗ ਗਈ ਹੋਊਗੀ। ਜਾਂ ਕਈ ਵਾਰ ਆਪਾਂ ਨੂੰ ਐ ਹੁੰਦਾ ਜੇ ਆਪਾਂ ਕੁਛ ਕਰਦੇ ਹੁੰਦੇ ਨਾ ਵੀ ਆਪਾਂ ਆਪ ਕਰੀਏ ਨਾ, ਵੀ ਫਿਰ ਮੈਂ ਜਾ ਕੇ ਦਿਖਾਉਂਗੀ ਵੀ ਮੈਂ ਐ ਕਰਿਆਗਾ।
ਹੂੰ।
ਅੱਜ ਨਾ ਕਾਫੀ ਦਿਨਾਂ ਬਾਅਦ ਸਾਡਾ ਸਿਲੰਡਰ ਭਰਿਆ ਗਿਆ ਗਾ। ਸਾਰੀਆਂ ਭੈਣਾਂ ਇਹ ਗੱਲ ਤੋਂ ਸੁਚੇਤ ਹੋ ਜਾਓ, ਸਿਲੰਡਰ ਭਰਾ ਲਓ ਜੀ ਤੋਂ ਭਰਾਇਆ ਜਾਂਦਾ ਹੈਗਾ। ਸਿਲੰਡਰਾਂ ਦੀ ਸ਼ਾਰਟ ਬਹੁਤ ਜ਼ਿਆਦਾ ਹੋਈ ਪਈ ਹੈਗੀ ਨਾ, ਪਿੱਛੇ ਤੋਂ ਹੀ ਸਿਲੰਡਰ ਆ ਨਹੀਂ ਰਹੇ ਹੈਗੇ। ਸਾਨੂੰ ਅੱਜ ਕਾਫੀ ਦਿਨਾਂ ਬਾਅਦ ਮਿਲਿਆ ਹੈਗਾ। ਅੱਜ ਵੀ ਪਤਾ ਨਹੀਂ ਕਹਿੰਦੇ ਕਾਹਤੋਂ ਪਿੱਛੇ ਤੋਂ ਨਹੀਂ ਆ ਰਹੇ।
ਕਿਉਂ ਕਾਹਤੋਂ ਨੀ ਆਉਂਦੀ?
ਬਸ ਗਿਣਵੇਂ ਜਿਹੇ ਸਿਲੰਡਰ ਸੀ ਅੱਠ ਨੌ ਕੁ, ਉਹ ਵੀ ਵੀ ਉਹਨੇ ਕੁ ਘਰਾਂ ਦੇ ਮੰਗਵਾਏ ਸੀਗੇ ਨਾ।
ਦੱਸੀ ਨੀ ਹੈਗੀ ਉਹਨਾਂ ਨੇ ਕਿਆ ਤੋਂ ਨੀ ਆਉਂਦੀ।
ਨਾ ਕਹਿੰਦੇ ਪਿੱਛੇ ਤੋਂ ਨਹੀਂ ਆਉਂਦੇ ਹੈਗੇ। ਜੇ ਗੋਬਰ ਗੈਸ ਚੱਲਦੇ ਹੋਣ ਨਾ, ਫਿਰ ਕੀ ਲੋੜ ਹੈਗੀ ਸਿਲੰਡਰਾਂ ਦੀ? ਇਹਦੀ ਉਹ ਔਖਾ ਹੋ ਜਾਂਦਾ, ਇਹ ਰੋਟੀ ਨਹੀਂ ਬਣਾਉਂਦਾ।
ਆਪਣੇ ਨੀ ਚੱਲਦੇ, ਸਾਰਿਆਂ ਦੇ ਵੱਧ ਚੱਲਦੇ ਆ।
ਪਤਾ ਨਹੀਂ ਸਾਰੇ ਘਰਾਂ ਨਹੀਂ ਭਰਾਏ ਨੇ ਦੇਖੋ ਹੁਣ।
ਆਏਂ ਤਾਂ ਚਲ ਆਏਂ ਇੱਕ ਅੱਧਾ ਤਾਂ ਭਰਾ ਕੇ ਰੱਖਣਾ ਹੀ ਚਾਹੀਦਾ। ਕਈ ਵਾਰੀ ਪਤਾ ਨਹੀਂ ਹੁੰਦਾ।
ਚਾਹੀਦਾ ਹੀ ਹੈ। ਉਹ ਤਾਂ ਚੁੱਲ੍ਹੇ ਤੇ ਵੀ ਹੋ ਜਾ ਚੱਲ, ਅੱਜ ਕੱਲ੍ਹ ਗਰਮੀ ਨਹੀਂ ਨਾ ਹੈਗੀ, ਸਰਦੀ ਤਾਂ ਚੁੱਲ੍ਹਾ ਵੀ ਵਧੀਆ ਲੱਗਦਾ ਹੈਗਾ। ਪਰ ਹੈਗੀਆਂ ਕੱਲੀਆਂ ਕਹਿ ਰਹੀਆਂ ਨੇਗੀਆਂ, ਜਿੰਨਾ ਟਾਈਮ ਚੁੱਲ੍ਹੇ ਤੇ ਲਾਊ ਉਨਾ ਟਾਈਮ ਜਲਦੀ ਸਾਰਾ ਕੰਮ ਕਰਕੇ ਵਿਹਲੀ ਹੋ ਜੂਗੀ ਨਾ। ਚੁੱਲ੍ਹੇ ਤੇ ਕੰਮ ਜਿਹਾ ਵਧ ਜਾਂਦਾ ਗਾ, ਬਾਲਣ ਬੂਲਣ ਦਾ, ਲਿਆਉਣ ਦਾ, ਚੱਕ ਧਰ, ਸਾਫ ਸਫਾਈਆ।
ਪਹਿਲਾਂ ਅਸੀਂ ਚੁੱਲ੍ਹੇ ਤੇ ਰੋਟੀ ਬਣਾਉਂਦੇ ਹੁੰਦੇ ਸੀ ਜਾਂ ਗੋਬਰ ਗੈਸ ਵੀ ਸਾਡਾ ਹੇਠ ਹੀ ਹੁੰਦਾ ਸੀਗਾ, ਨੀਚੇ ਸੈਲਫ ਨਹੀਂ ਹੈਗੀ ਸੀ, ਪੁਰਾਣੀ ਰਸੋਈ ਸੀ, ਉਹਦਾ ਤੁਸੀਂ ਦੇਖੀ ਨਹੀਂ ਹੈਗੀ। ਤੇ ਮੈਨੂੰ ਐ ਲੱਗਦਾ ਹੁੰਦਾ ਜੇ ਵੀ ਮੈਂ ਸਿਲੰਡਰ ਤੇ ਰੋਟੀ ਬਣਾਉਣੀ ਹੋਵੇ, ਮੈਂ ਤਾਂ ਤੁਰੀ ਜਾਂਦੀ ਕੰਮ ਕਰ ਜਾ ਕਰੂੰਗੀ। ਜਿੱਦਣ ਮੈਂ ਸਿਲੰਡਰ ਤੇ ਰੋਟੀ ਬਣਾਉਂਦੀ ਮਿੰਟ ਲੱਗਦਾ, ਕਿਉਂ ਨੀਚੇ ਬੈਠਣ ਨੂੰ, ਉੱਠਣ ਨੂੰ, ਚੀਜ਼ ਚੱਕ ਲਿਆ ਕੋਈ ਭੁੱਲ ਗਏ ਦੁਬਾਰੇ ਫੇਰ ਖੜੇ ਹੋ ਜਾਓ, ਬਾਹਲੇ ਗੇੜੇ ਲੱਗਦੇ। ਹੁਣ ਉਹੀ ਗੱਲ ਆ, ਸਾਰਾ ਕੁਝ ਇਕੱਠਾ ਕਰ ਰੱਖਿਆ ਹੈਗਾ, ਹੁਣ ਫੇਰ ਵੀ ਐਂ ਵੀ ਕਿਤੇ ਟਾਈਮ ਨਾ ਲੱਗ ਜੇ।
ਆ ਹੁਣ ਆਉਣੀ ਆ ਬਸ ਮੈਨੂੰ।
ਨਹੀਂ ਆਉਂਦਾ ਹਜੇ ਤਾਂ, ਹੁਣੀ ਧਰਿਆ ਗਾ। ਮੈਂ ਫਿਰ ਮੈਂ ਦਹੀਂ ਜਮਾ ਦੂੰਗੀ,
ਗਾਜਰਾਂ, ਆਲੂ।
ਫਿਰ ਐਂ ਡਾਲ ਦੂੰ।
ਹੁੰਦੀ ਹੁੰਦੀ ਗੋਠ ਦੀ।
ਇਹ ਗੋਠ ਕੁੰਡਾ ਉਲਟਾ ਕੇ ਬਣ ਹੁੰਦੀ।
ਮੈਂ ਤਾਂ ਡਾਲ ਡਾਲ ਦੀ ਜ਼ੋਰ ਲਾ ਲਿਆ।
ਆਹ ਕਿੰਨੇ ਕਿੰਨੇ ਬਣਾਤੇ? ਤਿੰਨ ਚਾਰ ਤਿੰਨ ਦੋ ਇੱਕ।
ਚਾਰ ਤਿੰਨ ਦੋ ਇੱਕ। ਹੂੰ।
ਇਹ ਥੋੜਾ ਜਿਹਾ ਫਿਰ ਹੋਰ ਬੁਣ ਲੈਂਦੀ, ਫਿਰ ਗਲਾ ਵੱਡਾ ਹੋ ਜਾਊਗਾ।
ਅੱਛਾ, ਮੈਂ ਤਾਂ ਕਦੋਂ ਹੀ ਲੱਗੀ ਘਟਾਉਣ।
ਹਾਂ, ਨਾਲ ਹੀ ਲੱਗ ਗਈ ਤੂੰ।
ਨਾ ਨਾ, ਜਦੋਂ ਉਹ ਘੱਟ ਹਟੇ।
ਦੋ ਤਿੰਨ ਕੁੰਗਲਾਂ ਬੁਣ ਕੇ ਨਾ ਉੱਤੋਂ ਫਿਰ ਗਲਾ ਨਹੀਂ ਵੱਡਾ ਹੁੰਦਾ ਹੈਗਾ।
ਚੱਲ ਦੇਖੀ ਜਾ। ਹੂੰ
ਤੇ ਇੱਥੋਂ ਜੀ ਘਟਾਵੇ ਫਿਰ ਆਹ ਚੀਜ਼ ਨਾ ਇੱਥੋਂ ਨੰਗੀ ਜਿਹੀ ਨਹੀਂ ਹੁੰਦੀ, ਇੱਥੇ ਬਟਨ ਲੱਗ ਜੂ।
ਬੀਬੀ ਜੀ ਛੇਤੀ ਬੁਣਨਾ।
ਹੂੰ।
ਜੇ ਛੇਤੀ ਬੁਣਨਾ ਤਾਂ ਮਾਨ ਤਾਂ ਬੰਦੇ ਬੁਣੀ ਬਣੀ ਪਿਆ ਤਾਂ।
ਮਾਂ ਤਾਂ ਬਣੀ ਪਿਆ।
ਮੈਂ ਤਾਂ ਹੀ ਕਹਿੰਦੀ ਸੀ, ਬਾਕੀ ਜੇ ਕੱਢਣਾ ਮੈਂ ਤਾਂ ਕੱਢ ਦਿੰਨੀ ਹੈਗੀ।
ਮੈਂ ਤਾਂ ਕੱਢ ਰੱਖਿਆ।
ਨਾ ਵੀ ਆਹ ਦੱਸ ਦਿੰਨੀ ਤੈਨੂੰ ਮਾਰਨਾ।
ਹਾਂ ਹਾਂ, ਹੁਣ ਤਾਂ ਫਿਰ ਮੈਂ ਕੱਢ ਰੱਖਿਆ।
ਕਾਇਕ ਮਾਰਤੇ?
ਤਿੰਨ ਆਰ ਤੇ ਮੈਨੂੰ ਲੱਗਦੀ।
ਤਿੰਨ ਮਾਰਤੇ, ਤਿੰਨੇ ਬਣਾ ਲੈਨੇ ਆ।
ਇੰਨੀ ਕਤਲ ਕਰਤੇ ਤੂੰ
ਜਾਂ ਫਿਰ ਡੇਢ ਕੇ ਪਾ ਦੇ ਇੰਨਾ ਕੁ, ਹਨਾ, ਡੇਢ ਦੇ ਆਹੀ ਨੇ ਰੋਜ਼ ਹੀ।
ਦੇਣ ਕੀ ਬਣੇ ਪੈਣਗੇ ਫਿਰ ਇਹ ਤਾਂ। ਹੂੰ। ਮੈਂ ਅੱਜ ਬੇਅੰਤ ਨੇ ਵੀ ਫੋਨ ਕਰਿਆ ਸੀ, ਉਹ ਕਹਿੰਦੀ ਦੋ ਤਿੰਨ ਉਂਗਲਾਂ ਕਹਿੰਦੀ ਭੈਣੇ ਉੱਪਰ ਕਰ ਲਿਆ ਕਰੋ, ਕਹਿੰਦੀ ਫਿਰ ਨਾ ਆਹ ਚੀਜ਼ ਨਹੀਂ ਕਹਿੰਦੀ ਨੰਗੀ ਹੁੰਦੀ ਹੈਗੀ।
ਆ ਇੱਥੋਂ ਆਹ ਕੱਢ ਦੇ ਇੰਨੇ ਕੁ।
ਹਾਂ ਵੀ ਗਲਾ ਡੀਪ ਜਿਹਾ ਨਹੀਂ ਹੁੰਦਾ, ਬੁਰਾ ਨਹੀਂ ਲੱਗਦਾ।
ਹਾਂ ਹਾਂ, ਜਿਵੇਂ ਆਪਣਾ ਵੱਡਾ ਸਾਰਾ ਜਾਨੀ ਹੋ ਜਾਂਦਾ ਨਾ, ਆਪਾਂ ਫਿਰ ਉੱਪਰ ਬਟਨ ਲਾ
ਹੂੰ
ਡੇਢ ਕੇ ਪਾ ਦੇ ਬਣ ਜੇ ਪੈਂਦੇ ਨੇ।
ਲੈਂਦੇ ਜਦੋਂ ਉਹ ਸਾਰਾ ਢਕਿਆ ਜਾਂਦਾ ਹੈਗਾ, ਵਧੀਆ ਠੰਡ ਨਹੀਂ ਲੱਗਦੀ।
ਹੂੰ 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 ਠੀਕ ਹੈ।
ਹੂੰ।
ਲੈ ਵੀ ਮਾਤਾ ਦਾ ਧਾਗਾ ਖਿੱਚਤਾ।
ਕੈਮੀ ਵਾਰ ਉਧਰ ਦਾ ਹੈ ਵੀ
ਪਤਾ ਹੀ ਨਹੀਂ।
ਨਾ ਅੱਜ ਤਾਂ ਕੈ
ਹੈ।
ਹੁਣ ਤਾਂ ਹੁਣ
ਸਲਾਈਆਂ ਦੇਣਾ ਦੋ।
ਸਾਨੂੰ ਵਿਆਹ ਆ ਗਏ ਬੀਬੀ।
ਇਹ ਪਾਪਾ ਜੀ ਨੂੰ ਵਿਆਹ ਆ ਗਿਆ।
ਨਾ ਬੇਬੀ ਵੀ ਨਾਲ ਜਾਊ ਫਿਰ।
ਅੱਛਾ,
ਹੋਰ ਕਹਿ ਕੇ ਨੇ ਕਹਿੰਦੇ ਦੋਨੇ ਜਾਣੇ ਆਇਓ।
ਜੂਨੀਅਰ ਰਾਣਾ ਦਾ ਵਿਆਹ ਹੈਗਾ।
ਫਿਰ
ਜਿੱਦਣ ਪਾਪਾ ਜੀ ਨੂੰ ਲੈ ਕੇ ਗਏ ਨੇ ਉੱਥੇ ਨਾ ਫੜ ਕੇ, ਜੂਨੀਅਰ ਨੇ ਕਰਕੇ ਲੈ ਕੇ ਗਏ ਨੇ, ਲਿਖਿਆ ਹੋਇਆ ਸਾਰਾ ਕੁਛ।
ਇਹਦੇ ਲਿਖਿਆ ਹੋਇਆ ਤਾਂ ਕਿਤੇ ਕੁਛ ਵੀ ਨਹੀਂ। ਲੈ
ਉਹ ਪਿਆ ਲਿਖਿਆ ਵਾਲਾ, ਇਹ ਨਹੀਂ ਹੈਗਾ।
ਐਡਾ ਕਾਰਡ।
ਹੋਰ ਉਹ ਪਿਆ, ਮੈਂ ਫੜਾ ਦੋ, ਪਿੱਛੇ ਪਿਆ ਤੁਹਾਡੇ।
ਜਿਹੜੇ ਫੜਨ ਆਏ ਸੀ ਉਹ ਵੀ ਦੁੱਲਟ ਸੀਗੇ ਹੈਂ, ਤੇ ਗਾਹਾਂ ਜਦੋਂ ਉੱਥੇ ਥਾਣੇ 'ਚ ਗਏ, ਗਾਹਾਂ ਉੱਥੇ ਦੁੱਲਟਾਂ ਦੀ ਵਿਆਹ, ਸਾਰਾ ਆਪਦੇ ਹੀ ਮੇਲ ਗੇਲ ਉੱਥੇ ਇਕੱਠਾ ਹੋ ਗਿਆ।
ਕਿੱਥੇ?
ਉਹ ਉਹ ਥਾਣੇ 'ਚ ਥਾਣੇਦਾਰ ਹੱਸਦਾ ਸੀ, ਕਹਿੰਦਾ ਆ ਵੀ ਆਪਣੀ ਨੇ, ਆ ਵੀ ਆਪਣੀ ਨੇ, ਸਾਰੇ ਆਪਦੀ ਨੇਗੇ।
ਹਾਂ।
ਗਾਹਾਂ ਥਾਣੇਦਾਰ ਦੀ ਜਿਹੜੀ ਰਿਸ਼ਤੇਦਾਰੀ ਸੀਗੀ, ਭਾਣਜ ਨੂੰ ਸੀ, ਉਹ ਗਾਹਾਂ ਸਾਡੇ ਸਕਿਆਂ ਦੀ ਸੀਗੀ। ਕਹਿੰਦਾ ਮੈਂ ਸਾਡਾ ਭਾਣਜਾ ਕੇ ਤੋਗੋਵਾਲ ਵਿਆਹਿਆ ਹੋਇਆ ਹੈਗਾ, ਅਹ ਪਾਪਾ ਜੀ ਨੂੰ ਕਹਿੰਦਾ ਕਹਿੰਦਾ ਤੇਰਾ ਮੁੰਡਾ ਵੀ ਤੋਗੋਵਾਲ ਹੈ, ਕਹਿੰਦਾ ਵੀ ਸਕਿਆਂ ਦੀ ਨੇਗੇ। ਸਾਰਾ ਕੁਛ ਉੱਥੇ ਇਕੱਠਾ ਹੋ ਗਿਆ।
ਆਪਦੇ ਬੰਦੇ ਨੂੰ ਫੜ ਲੈਂਦੇ ਹੈ।
ਹੂੰ ਹੋਰ ਫਿਰ ਹੁਣ ਕੀ ਕਰਨ, ਡਿਊਟੀਆਂ ਨੇਗੀਆਂ, ਨਿਭਾਉਣੀਆਂ ਪੈਂਦੀਆਂ ਨੇ ਨਾ।
ਆਪਦੇ ਬੰਦੇ ਨੂੰ ਫੜ ਲਿਆ।
ਇਹਦੇ ਵਿੱਚ ਕੋਈ ਨਾ ਆਪਦਾ ਨਾ ਕੋਈ ਬੇਗਾਨਾ ਗਾ, ਜਿੱਥੇ ਹੁਕਮ ਹੋ ਜਾਂਦਾ ਕਰਨਾ ਪੈਂਦਾ ਉਹਨਾਂ ਨੂੰ ਸਾਰਾ ਕੁਝ। ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ, ਸਬਜ਼ੀ ਪਾਣੀ ਆਪਾਂ ਬਣਾ ਲਿਆ। ਹੁਣ ਮੈਂ ਚੱਲਦੀ ਆਂਗੀ ਬਾਹਰਲੇ ਘਰੇ, ਕੱਪੜਾ ਲੀੜਾ ਲਾ ਕੇ ਤਾਰ ਤੋਂ ਹੋ ਗਈ ਵਿਹਲੀ। ਇਧਰੋਂ ਕੰਮ ਆਪਾਂ ਸਾਰੇ ਸਮੇਟ ਲਏ, ਹੁਣ ਬਾਹਰਲੇ ਘਰੇ ਜਾਂਦੀ ਹਾਂ ਨਾ, ਮੱਝਾਂ ਨੂੰ ਪਾਣੀ ਧਾਣੀ ਪਿਲਾਉਂਦੇ ਆ, ਗੋਹਾ ਵਗੈਰਾ ਸਿੱਟ ਦਿਆਂਗੇ। ਬੀਬੀ ਆਪਦਾ ਗਲਾ ਬਣਾ ਕੇ ਲੈ ਗਈ ਇਧਰੋਂ, ਤੇ ਹੁਣ ਕਹਿੰਦੀ ਮੈਂ ਵੀ ਜਾ ਕੇ ਰੋਟੀ ਰੂਟੀ ਬਣਾਉਣੀ ਹੋਊਗੀ ਆਪਦੀਆਂ ਡਿਊਟੀਆਂ ਤੇ ਨਾ। ਸੁੱਕ ਸਿੱਟਦੀਆਂ, ਹੋਰ ਕਿਆ ਕਰਨੀ ਐ।
ਡੈਡੀ ਕਿੱਧਰ ਗਏ?
ਤੇਰੇ ਡੈਡੀ ਵੀ ਧਾਰ ਮਸਾਂ ਕਢਾ ਕੇ ਗਏ ਨੇ, ਉਹਨਾਂ ਨੂੰ ਫੋਨ ਆ ਗਿਆ।
ਕਿੱਧਰ ਗਏ? ਕਿੱਥੇ?
ਵੋਟਾਂ ਚੱਲ ਰਹੀਆਂ ਨੇ ਜਿਹੜੀਆਂ, ਕਹਿਣ ਆਏ ਨੇ।
ਲੈ।
ਐ ਨਹੀਂ ਪਤਾ ਘਰੇ ਵੀ ਆ ਜਾਣ, ਕਹਿੰਦੇ ਸੀਗੇ, ਕਹਿੰਦੇ ਘਰੇ ਆਈਏ।
ਅੱਛਾ, ਕਿੱਥੇ ਨੇ?
ਤੇਰੇ ਡੈਡੀ ਕਹਿੰਦਾ ਜੇ ਚਾਹ ਪੀਣੀ ਤਾਂ ਆ ਜਾਓ।
ਕਿ ਆ ਜਾਓ। ਰੋਟੀ ਖਵਾ ਦੇ, ਡਿਨਰ ਡਿਨਰ ਦਾ ਟਾਈਮ ਹੋ ਗਿਆ ਹੁਣ ਤਾਂ।
ਮੱਖਣ ਸੀਗਾ,
ਅੱਛਾ।
ਕਹਿੰਦਾ ਸੀ ਵੀ ਵੋਟਾਂ ਨੂੰ ਕਹਿਣਾ, ਉਹਦੇ ਚਾਚਾ ਜੀ ਕੇ ਘਰੇ ਆਏ ਨੇ ਮੈਨੂੰ ਲੱਗਦਾ
ਸਾਰਿਆਂ ਦੀ ਕਹਿੰਦੇ ਹੁਣੇ ਸਾਰਿਆਂ ਨੂੰ।
ਚੌਦਾਂ ਤਰੀਕ ਹੈ। ਬਸ ਇੱਕੋ ਥਾਂ ਇਕੱਠੇ ਕਰਕੇ ਆ ਜਾਣਗੇ, ਜਿਉਂ ਹੀ ਆਉਣਾ ਹੋਇਆ ਉਹ ਆ ਜਾਣਗੇ।
ਅੱਛਾ।
ਤੋਗਵਾਲ ਦੇ ਖੜੇ ਹੋਏ ਨੇ ਸਾਡੇ ਸਕਿਆਂ ਦੇ ਮੇਰੇ ਚਾਚਾ ਜੀ, ਤੇ ਉਹ ਵੋਟਾਂ ਨੂੰ ਕਹਿਣ ਆਏ ਨੇਗੇ। ਉਹ ਐ ਹੱਸਦੇ ਸੀ, ਉਹ ਕਾਫੀ ਇਹ ਕਈ ਜਾਣੇ ਹੋਣਗੇ, ਮੈਨੂੰ ਸਾਰੇ ਘਰਾਂ ਦੇ ਹੋਣਗੇ ਨਾ ਜਿਹੜੇ ਵੀ ਉਹਦੇ ਨਾਲ ਹੁੰਦੇ ਹੀ ਨੇ ਪਿੰਡ ਦੇ, ਵੀ ਸਾਂਝਾ ਬੰਦਾ ਖੜਾ ਕਰਿਆ ਹੁੰਦਾ ਜਦੋਂ ਨਾ। ਉਹ ਕਹਿੰਦੇ ਹੱਸਣ ਲੱਗ ਗਏ, ਕਹਿੰਦੇ ਘਰੇ ਆਈਏ। ਨਵੀਂ ਦੇ ਡੈਡੀ ਕਹਿੰਦੇ ਜੇ ਚਾਹ ਪੀਣੀ ਤਾਂ ਆ ਜਾਓ, ਨਹੀਂ ਕਹਿੰਦਾ ਇੱਕ ਥਾਂ ਹੀ ਕਹਿ ਜਾਓ ਭਈ। ਹੁਣ ਉੱਥੇ ਸਾਰੇ ਇਕੱਠੇ ਕਰਕੇ ਉੱਥੇ ਹੀ ਕਹਿ ਦੇਣਗੇ।
ਹਾਂ, ਵਧੀਆ ਫਿਰ।
ਹੋਰ
ਉਹ ਵਿਚਾਰੇ ਪਕਾਈ ਕਰਨਗੇ।
ਦੁੱਧ ਹਜੇ ਆਪ ਹੈਗਾ, ਕਹਿੰਦੀ ਮੈਂ ਆਪੇ ਆ ਕੇ ਪਾ ਦੂੰ। ਧਾਰ ਕਢਾ ਕੇ ਕਹਿੰਦੀ ਤੂੰ ਸੁੱਕ ਵਗੈਰਾ ਸਿੱਟ ਦੇ, ਇਹਨਾਂ ਨੂੰ ਬੰਨ ਖੋਲ ਦੇ, ਜਿਵੇਂ ਜਿਵੇਂ ਕਰਦੀਆਂ ਨੇ ਕੱਖ ਕੰਡਾ ਪਾ ਕੇ। ਸੁੱਕ ਨਾ ਹੁਣ ਠੰਡ ਹੁੰਦੀ ਹੈਗੀ, ਤੇ ਇਹ ਕੀ ਕਰਦੇ ਨੇ, ਸੰਗਲ ਤੜਾ ਜਾਂਦੀਆਂ ਨੇ, ਕਿੱਲੇ ਚੋਂ ਕਢਾ ਜਾਂਦੀਆਂ ਨੇ, ਹਾਰ ਕੇ ਇਹਨਾਂ ਨੂੰ ਹੁੱਕਾਂ ਤੇ ਬੰਨਣ ਲੱਗ ਗਈ ਦੋਨਾਂ ਨੂੰ। ਗਾਈ ਇੱਧਰ ਹੁਣ ਮੌਜਾਂ ਲੈਂਦੀ ਸਾਰੇ ਬਰਾਂਡੇ 'ਚ, ਇਕੱਲੀ ਕੱਚੇ ਥਾਂ 'ਚ ਗਾਈ ਹੁੰਦੀ ਹੈਗੀ।
ਕਾਲੋ ਕਿਵੇਂ ਤੂੰ? ਇਹ ਕਾਲੋ।
ਸਾਡੀ ਆਹ ਮੱਝ ਹੈ ਨਾ ਜਿਹੜੀ, ਇਹ ਆਪਦੇ ਥੱਲੇ ਗਿੱਲਾ ਨਹੀਂ ਕਰਦੀ, ਚਾਹੇ ਇਹਨੂੰ ਹਰ ਹਰ ਰੋਜ਼ ਇਹ ਇੱਥੇ ਹੀ ਹੁੰਦੀ ਹੈਗੀ ਸ਼ਾਮ ਨੂੰ, ਸਾਰੀ ਰਾਤ ਇੱਥੇ ਹੀ ਹੋਊਗੀ, ਤੜਕੇ ਸਵੇਰ ਤੱਕ ਅੱਠ ਵਜੇ ਤੱਕ। ਇਹਨੇ ਗਿੱਲਾ ਨਹੀਂ ਕਰਨਾ, ਆਪਦਾ ਥਾਂ ਸਾਰਾ ਸੁੱਕਾ ਰੱਖਦੇ, ਦੂਜੇ ਥਾਂ ਜਾ ਕੇ ਪਿਸ਼ਾਬ ਕਰਕੇ ਗੋਹਾ ਕਰਕੇ ਆਪਦਾ ਥਾਂ ਸੁੱਕਾ ਸੁੱਕਾ ਰੱਖੂਗੀ।
ਹੈ ਠੀਕ ਨਹੀਂ ਹੋਇਆ ਜ਼ਖਮ ਜਾਣਾ।
ਬੜੀ ਖਰਾਬ ਹੈ ਹੈ।
ਜ਼ਖਮ ਜਾਇਦਾ ਹੈ, ਤੇਲ ਲਾ ਦੇ ਕਰ ਵਿਚਾਰੀ ਦਾ ਮੱਚਦਾ ਉਹਦੇ।
ਹੋਰ ਲਾਉਂਦੀ ਨਹੀਂ ਹੈਗੇ ਨਾ, ਮੈਨੂੰ ਦਿੱਤਾ ਹੈਗਾ ਤੇਲ ਦੇਖਿਆ ਹੈਗਾ, ਬਸ ਮੈਨੂੰ ਵੀ ਐ ਹੋ ਗਿਆ ਵੀ ਠੀਕ ਹੈ।
ਮੱਚਦਾ ਵਿਚਾਰੀ ਦਾ।
ਹੂੰ ਮੱਚਦਾ ਤਾਂ ਹੋਊਗਾ।
ਮੱਚਦਾ ਮੂੰਹ ਦਾ ਹੇਠਾਂ ਆਉਂਦਾ ਹੀ ਹੋਊਗਾ। ਹੇਠਾਂ ਤਾਂ ਲੱਗਦੀ ਹੈ ਵਿਚਾਰੀ ਦਾ।
ਹਾਂ, ਆਹ ਉਧਰ ਸੁੱਕ ਲੋਟ ਕਰਾਈ, ਵਧੀਆ ਕੰਮ ਆ ਗਈ, ਨਹੀਂ ਔਖਾ ਹੋ ਜਾਂਦਾ ਹੁਣ ਮੈਨੂੰ।
ਹੂੰ। ਪਹਿਲਾਂ ਆਪਾਂ ਉਹ ਸੁੱਟਦੇ ਹੁੰਦੇ ਚਾਰ ਜਿਹਾ ਗਲਿਆ ਹੋਇਆ ਜਿਹਾ।
ਅਚਾਰ ਜਿੰਨਾ ਹੁਣ ਆ ਸੁੱਕੇਗੀ ਇੰਨਾ ਅਚਾਰ ਕਰ ਲੈਂਦੇ ਸੀ ਅਸੀਂ। ਆਏ ਸਾਰਾ ਇੰਨਾ ਅਚਾਰ ਸੁਕਾ ਕੇ ਅੰਦਰ ਢੇਰ ਲਾਉਂਦੇ, ਫਿਰ ਉਹਦਾ ਸੁੱਕ ਸਿੱਟਦੇ ਨਾ।
ਹੋ ਜਾਂਦਾ ਸੀ।
ਐਤਕੀ ਨਹੀਂ ਸੁੱਖ ਨਾਲ ਅਚਾਰ ਸਾਡਾ ਖਰਾਬ ਨਿਕਲਿਆ ਹੈਗਾ, ਐਤਕੀ ਤਾਂ ਵਧੀਆ ਹੈਗਾ। ਕਿੱਥੇ ਉੱਥੇ ਬਦੀਨ ਹੋ ਜਾਂਦੇ, ਪਹਿਲਾਂ ਸੁਕਾਉਂਦੇ ਫਿਰ ਅੰਦਰ ਢੇਰੀ ਲਾਉਂਦੇ।
ਹੂੰ, ਉੱਤੇ ਪਾ ਗਈ ਵਿਚਾਰੀ ਦੇ, ਕਿਵੇਂ ਅੱਖ ਚ ਨਾ ਪੈ ਜੇ ਇਹਦੀ।
ਇਹ ਖਾਂਦੀਆਂ ਗਲੀ ਤੂੜੀ ਨੂੰ, ਗਲੇ ਚਾਰ ਨੂੰ ਬਾਹਲਾ ਖਾਂਦੀਆਂ ਨੇ।
ਵੈਸੇ ਤਾਂ ਗਰਮੈਸ਼ ਹੈਗੀ ਹੁਣ ਨਾ, ਐਂ ਨੀ ਲੱਗਦਾ ਗਾ ਜਿਵੇਂ ਅੱਜ ਸਾਰੇ ਦਿਨ ਦੀ ਸਵੇਰ ਦੀ ਗਰਮੈਸ਼ ਜੀ ਹੈ।
ਰਾਤ ਵੀ ਕਿੰਨੀ ਗਰਮੀ ਸੀ।
ਹਾਂ, ਪਤਾ ਨਹੀਂ ਕਾਹਤੋਂ
ਨਹੀਂ ਕਿਵੇਂ ਖਾਂਦੀ ਆ ਉਹ।
ਵੀ ਐ ਚੱਲ ਗਿੱਲਾ ਕਰ ਲੈਂਦੀਆਂ ਨੇ, ਸੁੱਕਾ ਜਿਹਾ ਹੋ ਜਾਊਗਾ, ਹੁਣ ਬੈਠ ਜਾਣਗੀਆਂ। ਦੂਜਾ ਗੈਸ ਕਾਹਨੂੰ ਖਤਮ ਕਰਨਾ, ਕਿਉਂਕਿ ਪਤਾ ਲੱਗ ਗਿਆ ਨਾ ਵੀ ਗੈਸ ਮਿਲਣਾ ਨਹੀਂ ਹੈਗਾ ਛੇਤੀ। ਇਹ ਵੀ ਬਾਹਲੇ ਦਿਨਾਂ ਬਾਅਦ ਮਿਲਿਆ ਹੈਗਾ ਨਾ, ਬਚਤ ਕਰੀਏ।
ਨਹੀਂ, ਆਪਾਂ ਬਹੁਤ ਘੱਟ ਚਲਾਉਂਦੇ ਆ।
ਆਪਾਂ ਤਾਂ ਬਹੁਤ ਘੱਟ ਚਲਾਉਂਦੇ ਆ। ਜਿਹੜੀਆਂ ਨਾ ਇਹ ਜਿਵੇਂ ਮੇਰੀ ਬੀਬੀ ਲਾ ਲਓ ਨਾ, ਤੇ ਜਾਂ ਸਾਡੀ ਇੱਥੇ ਵਾਲੀ ਬੀਬੀ, ਇਹ ਇਹਨਾਂ ਨੂੰ ਵਿਚਾਰੀ ਨੂੰ ਪਤਾ ਨਹੀਂ ਪਤਾ ਨਹੀਂ ਲੱਗਦਾ ਹੈਗਾ, ਇਹ ਥੋੜਾ ਜਿਹਾ ਵੱਧ ਵਰਤ ਜਾਂਦੀਆਂ ਨੇ। ਇਹ ਕੀ ਕਰਦੀਆਂ ਨੇ ਨਾ, ਮੇਰੀ ਬੀਬੀ ਹੁਣ ਜਿਵੇਂ ਚਾਰ ਪੰਜ ਦਿਨ ਲਾ ਕੇ ਗਈ ਸੀ, ਉਹ ਕੀ ਕਰਦੀ, ਜਿਵੇਂ ਆਹ ਗੈਸ ਚਲਾਉਂਦੇ ਆਗੇ ਤੇ ਚਲੋ ਫਿਰ ਬਣ ਜੂਗਾ, ਇਹਨੂੰ ਛੱਡ ਕੇ ਉੱਤੇ ਤਵਾ ਰੱਖ ਕੇ ਆਪ ਹੌਲੀ ਹੌਲੀ ਸਮਾਨ ਇਕੱਠਾ ਕਰੀ ਜਾਂਦੀ ਰਹਿੰਦੀ ਤੇ ਉਹ ਨਿਕਲ ਹੀ ਜਾਂਦਾ ਰਹਿੰਦਾ।
ਬਾਅਦ ਚੋਂ ਵੀ
ਉਹ ਤੇ ਜੇ ਕੱਲੀ ਕੌਲੀ ਧਰਨੀ, ਕੱਲੀ ਕੌਲੀ ਧਰ ਕੇ ਕਿੰਨਾ ਕਿੰਨਾ ਚਿਰ ਖੜੇ ਰਹਿਣਾ ਨਾ, ਤੇ ਵੀ ਗੈਸ ਤਾਂ ਉਹ ਖਤਮ ਹੋਈ ਜਾਂਦਾ ਹੈਗਾ, ਉਹਨਾਂ ਨੂੰ ਤਾਂ ਐਵੇਂ ਚੱਲੀ ਜਾਂਦਾ ਹੈਗਾ ਵੀ ਕੋਈ ਵਾਸਤਾ ਨਹੀਂ। ਫਿਰ ਮੈਂ ਦੱਸਿਆ, ਮੈਂ ਉੱਥੇ ਵੀ ਜਦੋਂ ਤੋਗੋਵਾਲ ਜਾਂਦੀ, ਮੈਂ ਉੱਥੇ ਵੀ ਕਹਿਣੀ ਹੁੰਦੀ ਆ ਵੀ ਤੁਸੀਂ ਐ ਨਾ ਛੱਡ ਕੇ ਨਾ ਵੀ ਇਹ ਖਤਮ ਹੁੰਦਾ ਗਾ, ਫਿਰ ਇਹ ਤਾਂ ਭਰਾਉਣਾ ਪਊ, ਪੈਸਿਆਂ ਦਾ ਭਰਿਆ ਜਾਊਗਾ, ਇਹ ਕਿਹੜਾ ਊਈਂ ਭਰਿਆ ਜਾਊਗਾ। ਬਾਕੀ ਐ ਨਹੀਂ ਹੁੰਦਾ ਵੀ ਪੈਸਿਆਂ ਦਾ ਚਲੋ ਭਰਿਆ ਜਾਊ, ਚੀਜ਼ ਮਿਲ ਤਾਂ ਜਾਵੇ, ਕਈ ਵਾਰ ਮਿਲਦੀ ਵੀ ਨਹੀਂ ਹੁੰਦੀ ਹੈ ਨਾ, ਤੇ ਫਿਰ ਵੀ ਆਪਾਂ ਖੜੇ ਝਾਕੀ ਜਾਂਦੇ ਹੈਗੇ। ਚਲੋ ਅੱਜ ਕੱਲ੍ਹ ਤਾਂ ਸਿਸਟਮ ਬਹੁਤ ਜ਼ਿਆਦਾ ਨੇਗੇ ਤੇ ਬਿਜਲੀ ਵਾਲੇ ਚੁੱਲ੍ਹੇ ਵੀ ਚੱਲ ਪਏ, ਕਿਵੇਂ ਵੀ ਆਪਾਂ ਨਾ ਉਹ ਕਰ ਲੈਂਦੇ ਹਾਂ। ਪਹਿਲਾਂ ਸਾਰਾ ਕੰਮ ਹੀ ਦੇਖੋ ਜਿਵੇਂ ਚੁੱਲ੍ਹੇ ਤੇ ਹੁੰਦਾ ਸੀ, ਬਹੁਤ ਔਖਾ ਸੀਗਾ, ਚਲੋ ਹੁਣ ਤਾਂ ਬਹੁਤ ਸੌਖੇ ਹੈਗੇ, ਨਹੀਂ ਮਿਲੂ ਦੋ ਚਾਰ ਦਿਨਾਂ ਲਾ ਲਾਂਗੇ, ਕੋਈ ਗੱਲ ਨਹੀਂ ਨਾ ਚੁੱਲ੍ਹੇ ਤੇ। ਤੇ ਸਾਡੀ ਬਾਹਲੀ ਹਾਸੀ ਨਿਕਲਦੀ, ਨਵੀਂ ਕਹਿ ਜਾਂਦੀ ਤੂੰ ਵੀ ਤੁਸੀਂ ਐਂ ਨਾ ਕਰਿਆ ਕਰੋ। ਮੈਂ ਉੱਥੇ ਵੀ ਟੋਕਦੀ ਰਹਿੰਦੀ, ਇੱਥੇ ਤਾਂ ਮੈਥੋਂ ਪਰਾਂ ਪਰਾਂ ਹੀ ਹੋ ਜਾਂਦਾ ਸੀ ਸਾਰਾ ਕੁਛ।
ਮੈਂ ਕਹਿ ਦਿੰਦੀ ਹਾਂ, ਮੰਮੀ ਆਉਂਦੀ ਆ, ਮੰਮੀ ਆਉਂਦੀ ਆ। ਫਿਰ ਕਦੇ
ਸਾਡੀ ਇੱਥੇ ਵਾਲੀ ਬੀਬੀ ਵੀ ਕੀ ਕਰਦੀ ਹੈਗੀ ਵਿਚਾਰੀ, ਇੱਕ ਪੇੜਾ ਕਰ ਲੂਗੀ, ਇਹ ਜਿਹੜੀ ਤਵੇ ਤੇ ਰੋਟੀ ਉਹਨੂੰ ਰਾੜ ਕੇ ਫੇਰ ਉਧਰ ਵੀ ਉਹ ਤਵਾ ਰੱਖ ਕੇ ਫੇਰ ਰੋਟੀ ਪਾਉਂਦੀ, ਉਹ ਕਿੰਨਾ ਟਾਈਮ ਲੱਗ ਜਾਂਦਾ ਹੈਗਾ ਨਾ। ਇਹ ਸਾਰੀਆਂ ਹੀ ਬੀਬੀਆਂ ਐਵੇਂ ਹੀ ਨੇਗੀਆਂ ਵਿਚਾਰੀਆਂ ਨਾ। ਚਲੋ ਵਧੀਆ ਹੈਗਾ, ਹੁਣ ਤਾਂ ਡੰਗ ਲਾਉਂਦੀਆਂ ਨੇ ਭਈ ਰੋਟੀ।
ਨਾਨੀ ਕਰੂ ਜਾਣੀ ਭੈਣ, ਤੁਹਾਡਾ ਕੀ ਕੰਮ ਆ? ਕਹਿੰਦੀ ਮੈਂ ਤਾਂ ਆਉਂਦੀ ਨਹੀਂ, ਤੁਸੀਂ ਤਾਂ ਹੀ ਔਖਾ ਜਿਹਾ ਕਰੀ ਜਾਂਦੇ।
ਆਉਣ ਵਾਲੀ ਗੱਲ ਨਹੀਂ, ਰੋਟੀ ਤਾਂ ਸਾਡੀ ਬੀ- ਮੇਰੀ ਬੀਬੀ ਵੀ ਬਣਾਉਂਦੀ ਉੱਥੇ ਵੀ, ਤੇ ਇੱਥੇ ਵਾਲੀ ਬੀਬੀ ਵੀ ਵੀ ਇੱਥੇ ਰੋਟੀ ਬਣਾਉਂਦੀ ਹੈਗੀ ਨਾ। ਬਣਾਉਂਦੀ ਤਾਂ ਚਲੋ ਵੀ ਜਿਵੇਂ ਹੁਣ ਭਰਜਾਈ ਲਾ ਲਾ ਜਾਂ ਸਾ- ਅਸੀਂ ਲਾ ਲਾ, ਸਾਡੇ ਵਰਗੇ ਤਾਂ ਮੱਝਾਂ ਮੁੱਝਾਂ ਸਾਂਭਣ ਵਾਲੀ ਹੁੰਦੀਆਂ ਨੇਗੇ ਵੀ ਬੁੜੀਆਂ ਚਲੋ ਚੁੱਲ੍ਹੇ ਦਾ ਕਰ ਲੈਂਦੀਆਂ ਨੇ, ਹੋਰ ਤਾਂ ਉਹਨਾਂ ਤੋਂ ਨਹੀਂ ਹੁੰਦਾ ਨਾ। ਜਿਵੇਂ ਧਾਰਾਂ ਕੱਢ ਲਾ, ਗੋਹਾ ਸਿੱਟ ਲਾ, ਨਹੀਂ ਸਿੱਟਿਆ ਜਾਂਦਾ ਨਾ, ਕੱਖ ਕੰਡਾ ਨਹੀਂ ਪੈਂਦਾ ਹੈਗਾ। ਚੁੱਲ੍ਹਾ ਚੁੱਲ੍ਹੇ ਦਾ ਉਹ ਬੈਠੇ ਬੈਠੇ ਕਰ ਲੈਂਦੀਆਂ ਨੇਗੀਆਂ। ਫਿਰ ਐ ਹਾਸੀ ਆਉਂਦੀ ਹੈਗੀ ਵੀ ਨਾਲੇ ਐਂ ਜੇ ਲੱਗੂਗਾ ਵੀ ਹਾਏ ਖਤਮ ਹੋਈ ਜਾਂਦਾ ਗਾ। ਹੁਣ ਅਸੀਂ ਇਹ ਸਿਲੰਡਰ ਤਾਂ ਹੀ ਭਰਾ ਕੇ ਰੱਖੇ ਨਹੀਂ, ਸਾਡਾ ਤਿੰਨ ਮਹੀਨੇ ਚੱਲ ਜਾਂਦਾ ਗਾ। ਐਤਕੀ ਅਸੀਂ ਹੱਸਣ ਲੱਗ ਗਏ, ਕੁਲਦੀਪ ਕਹੇ ਨਵੀਂ ਦੇ ਡੈਡੀ ਕਹਿੰਦੇ ਕਹਿੰਦੇ ਵੀ ਇੰਨਾ ਛੇਤੀ ਤਾਂ ਨਹੀਂ ਸਿਲੰਡਰ ਮੁੱਕਦਾ, ਵੀ ਹਜੇ ਤਾਂ ਡੇਢ ਕੁ ਮਹੀਨੇ ਹੋਇਆ। ਮਹਾ ਨਹੀਂ, ਐਤਕੀ ਤੋਂ ਅੱਗਵਾਲ ਵਾਲੀ ਬੀਬੀ ਰੋਟੀ ਲਾ ਕੇ ਗਈ ਹੈਗੀ ਚਾਰ ਪੰਜ ਦਿਨ, ਉਹਨੇ ਬਾਹਲਾ ਖਤਮ ਕਰਿਆ ਹੋਊਗਾ ਵੀ।
ਨਾਲ ਤਾਂ ਵਿਚਾਰੀ ਨੇ ਕੰਮ ਕਰਿਆ, ਕਹੂਗੀ ਨਾਲ ਤਾਂ ਮੈਂ ਕੰਮ ਕਰਦੀ ਤੁਹਾਡਾ।
ਤੇ ਵੈਸੇ ਹੱਸਣ ਦੀਆਂ ਗੱਲਾਂ ਨੇ, ਚਲੋ ਹੁਣ ਉਹਨਾਂ ਨੂੰ ਨਹੀਂ ਪਤਾ ਲੱਗਦਾ, ਉਹ ਕਿਹੜਾ ਵਿਚਾਰੇ ਜਾਣ ਕੇ ਉਹ ਕਰਦੀਆਂ ਨੇ ਨਾ, ਉਹਨਾਂ ਦਾ ਰੂਟੀਨ ਹੀ ਐ ਬਣ ਗਿਆ। ਉੱਥੇ ਜਾ ਕੇ ਜਦੋਂ ਰੋਟੀ ਬਣਾਉਂਦੀ ਮੈਂ ਬਾਹਲਾ ਕਹਿੰਦੀ ਵੀ ਤੁਸੀਂ ਐ ਨਾ ਛੱਡਿਆ ਕਰੋ ਇਹਨੂੰ, ਵੀ ਬਾਹਲਾ ਵੀ ਨਾ ਛੱਡਿਆ ਕਰੋ, ਠੀਕ ਠੀਕ ਵਰਤਿਆ ਕਰੋ ਨਾ। ਆਹ ਗੈਸ ਵੀ ਉਹ ਨਾ ਫੁੱਲ ਰੱਖਣੀ ਆ, ਮੈਥੋਂ ਨਹੀਂ ਐਵੇਂ ਹੁੰਦਾ।
ਉਹਨਾਂ ਗੈਸ ਬਣਦਾ ਵੀ ਵਧੀਆ, ਗੋਬਰ ਗੈਸ ਤਾਂ ਵਧੀਆ ਬਣਦਾ।
ਹਾਂ, ਬਣਦਾ ਵਧੀਆ ਇਹਨਾਂ ਦਾ।
ਦੂਜਾ ਗੈਸ ਤਾਂ ਘੱਟ ਹੀ ਵਰਤਦੇ ਆਪਣੇ।
ਹੁਣ ਆਹ ਮੋਟੀ ਜਿਹੀ ਰੋਟੀ ਸੀ, ਮੈਂ ਕਿਹਾ ਕਾਹਨੂੰ ਗੈਸ ਖਤਮ ਕਰਨਾ ਗਾ, ਮੈਂ ਇੱਧਰ ਹੀ ਰਾੜ ਦਿੰਦੀ ਆ। ਇੱਕ ਦਿਨ ਮੈਂ ਨਾ, ਮੈਨੂੰ ਆਦਤ ਐ, ਅਸੀਂ ਕੁੱਤੇ ਬਿੱਲਿਆਂ ਦੀ ਰੋਟੀਆਂ ਲਾਉਣੇ ਹੁੰਦੇ, ਥੋੜ੍ਹੀਆਂ ਜਿਹੀਆਂ ਭਾਰੀਆਂ ਲਾ ਦਿੰਦੇ ਆ ਨਾ। ਮੈਂ ਗੈਸ ਤੇ ਪਹਿਲਾਂ ਤਾਂ ਬਾਹਰ ਰੱਖਤੀ ਰੋਟੀ, ਫਿਰ ਮੈਂ ਡੱਬੇ ਦੇ ਉੱਪਰ ਨਾ ਰੋਟੀਆਂ ਦੇ ਉੱਪਰ ਰੱਖਤੀ ਉਹ, ਕਿਉਂਕਿ ਲਾਸਟ ਤੇ ਲਾਹੀ ਸੀ, ਉਹ ਗਰਮ ਸੀ, ਮੈਂ ਕਿਹਾ ਦੂਜੀ ਰੋਟੀਆਂ ਠੰਡੀਆਂ ਨਹੀਂ ਹੋਣਗੀਆਂ। ਇੱਕ ਭੈਣ ਦਾ ਕਮੈਂਟ ਹੈ, ਕਹਿੰਦੇ ਇੰਨੀਆਂ ਮੋਟੀਆਂ ਰੋਟੀਆਂ। ਉਹ ਰੋਟੀਆਂ ਸਾਰੀਆਂ ਨਹੀਂ ਮੋਟੀਆਂ ਹੁੰਦੀਆਂ, ਜਿਵੇਂ ਆਹ ਰੋਟੀਆਂ ਨੇ ਕੁੱਤਿਆਂ ਦੀਆਂ, ਬਿੱਲੀਆਂ ਦੀਆਂ, ਇਹ ਰੋਟੀਆਂ ਥੋੜ੍ਹੀਆਂ ਵੱਧ ਭਾਰੀ ਨੇਗੀਆਂ। ਵੈਸੇ ਅੱਜ ਕੱਲ੍ਹ ਰੋਟੀ ਭਾਰੀ ਚੱਲਦੀ ਹੈਗੀ ਨਾ, ਪਰ ਇੰਨੀਆਂ ਵੀ ਭਾਰੀ ਨਹੀਂ ਹੈਗੀਆਂ ਵੀ ਜਿੰਨੀ ਆਪਾਂ ਵੀ ਕਹਿ ਦਈਏ। ਇਹ ਤਾਂ ਕੁੱਤੇ ਬਿੱਲੇ ਥੋੜ੍ਹੀਆਂ ਵੱਧ ਭਾਰੀ ਨੇਗੀਆਂ। ਤੇ ਇਹ ਫਿਰ ਮੈਂ ਡੱਬੇ ਤੇ ਜਿਵੇਂ ਹੁਣ ਆਹ ਰੋਟੀ ਲਾ ਕੇ ਮੈਂ ਵੀ ਡੱਬੇ 'ਚ ਰੱਖਦਾ ਰੋਟੀਆਂ ਦੇ ਉੱਪਰ ਨਾ, ਉਹ ਗਰਮ ਰਹਿਣਗੀਆਂ। ਤੇ ਉਹ ਮੈਂ ਤਾਂ ਰੱਖੀ ਸੀਗੀ ਨਾ, ਮੈਂ ਉਹਨਾਂ ਨੇ ਆਖਿਆ ਕਿਤੇ ਸਮਝਿਆ ਨਾ ਵੀ ਇਹ ਸੋਡੀਆਂ ਰੋਟੀਆਂ ਨੇਗੀਆਂ। ਇਹ ਤਾਂ ਫਿਰ ਮੈਨੂੰ ਐ ਹੋ ਗਿਆ, ਮੈਂ ਗੈਸ ਦੀ ਬਚਤ ਕਰਨ ਦੀ ਮਾਰੀ ਨੇ ਫਿਰ ਮੈਂ ਚਾਰ ਪੰਜ ਕੀ ਕਰਤੀਆਂ। ਤੇ ਚਲੋ ਜੀ, ਹੁਣ ਆਪਾਂ ਰੋਟੀ ਬਣਾ ਲਈ, ਬਸ ਆਹ ਰੋਟੀ ਰਾੜ ਕੇ ਫਿਰ ਆਪਾਂ ਰੋਟੀ ਖਾਂਦੇ ਹਾਂ, ਸਬਜ਼ੀ ਵਗੈਰਾ ਪਾਈ ਬੈਠਾਂਗੇ ਨਾ। ਮਿਲਦੇ ਹਾਂ ਹੁਣ ਕੱਲ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।